Channel India crime news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਇੱਕ ਵੱਡੀ ਖਬਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਦਰਗਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹਤਾ ਔਰਤ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੈ। ਉੱਥੇ ਹੀ ਲੜਕੀ ਦੇ ਪੇਕਾ ਪਰਿਵਾਰ, ਜੋ ਮਾਨਨਗਰ ਬਟਾਲਾ ਦਾ ਰਹਿਣ ਵਾਲਾ ਹੈ, ਉਹਨਾਂ ਨੇ ਸਹੁਰੇ ਪਰਿਵਾਰ ਉੱਪਰ ਆਪਣੀ ਬੇਟੀ ਦੇ ਕਤਲ ਦੇ ਇਲਜ਼ਾਮ ਲਗਾਏ ਹਨ। ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਸਵੇਤਾ, ਜਿਹਦਾ ਵਿਆਹ ਨੌਂ ਸਾਲ ਪਹਿਲਾਂ ਸੰਨੀ ਮਸੀਹ ਪੁੱਤਰ ਵੀਰ ਮਸੀਹ ਵਾਸੀ ਦਰਗਾਬਾਦ ਨਾਲ ਹੋਇਆ ਸੀ, ਅਤੇ ਉਸ ਦੇ ਸਹੁਰਾ ਪਰਿਵਾਰ ਦੇ ਮੈਂਬਰ ਅਕਸਰ ਹੀ ਉਹਨਾਂ ਲੜਕੀ ਨੂੰ ਤੰਗ ਪਰੇਸ਼ਾਨ ਕਰਦੇ ਸਨ, ਮਾਰ ਕੁਟਾਈ ਕਰਦੇ ਸਨ। ਬੀਤੀ ਰਾਤ ਸਾਢੇ ਨੌਂ ਵਜੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਬੇਟੀ ਦੀ ਹਾਲਤ ਠੀਕ ਨਹੀਂ ਹੈ ਅਤੇ ਉਸ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਗੰਭੀਰ ਇਲਜ਼ਾਮ ਲਗਾਉਂਦੇ ਕਿਹਾ ਹੈ ਕਿ ਸਹੁਰਾ ਪਰਿਵਾਰ ਨੇ ਸਾਡੀ ਬੇਟੀ ਦਾ ਕਤਲ ਕੀਤਾ ਹੈ ਅਤੇ ਸਾਨੂੰ ਇਨਸਾਫ ਚਾਹੀਦਾ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਲੜਕੀ ਦੇ ਪੇਕਾ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ। ਵੇਖਦੇ ਰਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਤੇ ਰਿੰਕੂ ਰਾਜਾ ਦੀ ਖਾਸ।
ਪ- ਪ੍ਰਧਾਨ George Gill, National Youth Front, ਕਿ ਸਾਡੀ ਬੇਟੀ ਸੀ, ਮੇਰੀ ਭਤੀਜੀ ਸੀ, ਪਿੰਡ ਦ- ਦਰਗਾਬਾਦ ਵਿਆਹੀ ਸੀ ਤੇ ਘੱਟੋ ਘੱਟ ਵੀ ਉਹਦੇ ਨੌਂ ਸਾਲ ਹੋ ਗਏ ਵਿਆਹ ਨੂੰ, ਤੇ ਉਹਨੂੰ ਕਦੇ ਤੰਗ ਪਰੇਸ਼ਾਨ ਪਹਿਲਾਂ ਬੜਾ ਵਿੱਚ ਵਿੱਚ ਕਰਦੇ ਹੁੰਦੇ ਸੀ, ਕਦੇ ਉਹਨੂੰ ਕੁੱਟਣਾ, ਕਦੇ ਮਾਰਨਾ, ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਵਿੱਚ ਉਹਨੂੰ ਕੁੱਟਣਾ ਵਿਚਾਰਿਆਂ ਨੂੰ, ਬਹੁਤ ਕੁੜੀ ਪਰੇਸ਼ਾਨੀ। ਪਹਿਲਾਂ ਵੀ ਸਾਨੂੰ ਹੁਣ ਪਤਾ ਲੱਗਾ ਕਿ ਚਾਰ ਦਿਨ ਪਹਿਲਾਂ ਵੀ ਇਹਨਾਂ ਨੂੰ ਪਹਿਲੋਂ ਕੁੱਟ ਕੇ ਮਾਰ ਕੇ ਉਹਨੂੰ ਭੇਜ ਛੱਡਿਆ ਸੀ, ਘਰ ਭੇਜ ਛੱਡਿਆ ਸੀ ਪੇਕੇ ਪਿੰਡ। ਫਿਰ ਇਹਨਾਂ ਨੇ ਕੀ ਪਤਾ ਲੱਗਾ, ਇਹਨਾਂ ਨੇ ਕੁਝ ਮੋਹਤਬਰ ਬੰਦਿਆਂ ਨੇ ਪਨ ਕਹਿ ਕੇ ਤੇ ਫਿਰ ਉਹ ਪਿੰਡ ਗਿਆ, ਉੱਥੇ ਬਟਾਲੇ ਗਿਆ, ਬਟਾਲੇ ਜਾ ਕੇ ਉਹਨੇ ਫਿਰ ਕੁੜੀ ਨੂੰ ਜਾ ਕੇ ਲਿਆਇਆ। ਤੇ ਰਾਤ ਕਹਿੰਦਾ ਕਿ ਸਾਢੇ ਕੁ ਨੌ ਵਜੇ ਨਾਲ ਫੋਨ ਆਇਆ ਸੀ ਕਿ ਉਹ ਬੜੀ ਤੰਗ ਪਰੇਸ਼ਾਨ ਵਾ, ਤੇ ਸਾਨੂੰ ਇੱਥੋਂ ਪਤਾ ਲੱਗਾ, ਪਿੰਡ ਚੋਂ ਪ- ਪਤਾ ਲੱਗਾ ਵਾ ਕਿ ਉਹਨੂੰ ਨਾ ਰਾਤ ਦਵਾਈ ਖਵਾ ਗਈ ਤੇ ਨਾਲੇ ਗਲਾ ਘੁੱਟਤਾ ਉਹਨੂੰ, ਤੇ ਉਹਨਾਂ ਨੇ ਇਹ ਵੀ ਕਹਿਤਾ ਕਿ ਆਪਾਂ ਤੈਨੂੰ ਕਿਤੇ ਹਸਪੀਟਲ ਨਹੀਂ ਖੜਨਾ ਹੈਗਾ, ਕਿ ਤੈਨੂੰ ਮਰਨਾ ਮ- ਮਰੇਂਗੀ ਤੂੰ ਇੱਥੇ ਤੇ ਜਿਵੇਂ ਕਿਤੇ ਕਹਿੰਦੇ ਆ ਵੇਖ ਲਾਂਗੇ ਤੇਰੇ ਤੇਰੇ ਜਿਹੜੇ ਪੇਕੇ ਪਰਿਵਾਰ ਕੀ ਕਰ ਲੈਣਗੇ। ਮੈਂ ਉਹਨਾਂ ਨੂੰ ਮੈਂ ਜਾਣਨੀ ਆ, ਮੈਂ ਜਾਣਦਾ ਉਹਨਾਂ ਨੂੰ ਮੈਂ। ਤੇ ਅਸੀਂ ਕਹਿੰਦੇ ਕਿ ਪ੍ਰਸ਼ਾਸਨ ਕੋ ਅ, ਮੰਗ ਕਰਨੇ ਆ ਕਿ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਚ ਕੀਤੀ ਜਾਵੇ, ਇਹਦੇ ਸਹੁਰੇ ਦੇ ਤੇ ਉਹਦੇ ਮੁੰਡੇ ਦੇ, ਮੁੰਡੇ ਦਾ ਨਾਂ ਸੰਨੀ ਆ, ਤੇ ਬਾਕੀ ਆ ਕਿ ਹਾਂ ਹਾਂ ਤੇ ਜਿਹੜੇ ਮੁ- ਮੁੰਡੇ ਦੇ ਜਿਹੜਾ ਮੁੰਡੇ ਦੇ ਪਿਓ ਦਾ ਨਾਂ ਵੀਰਾ ਮਸੀਹ ਆ। ਅਸੀਂ ਕਹਿੰਦੇ ਪ੍ਰਸ਼ਾਸਨ ਕੋ ਇੰਨਾ ਸਖਤ ਕਿ ਇਹੋ ਜਿਹੀ ਕਾਰਵਾਈ ਦੁਬਾਰਾ ਨਾ ਹੋਵੇ। ਇਹੋ ਜਿਹੀ ਘਟਨਾ ਜਿਹੜੀ ਹੁਣ ਹੋਈ ਆ ਪਿੰਡ ਦੇ ਵਿੱਚ, ਇੱਕ ਬਹੁਤ ਵੱਡੀ ਘਟਨਾ ਵਾ, ਇਹਦੀ ਆਪਾਂ ਸਖਤ ਨਿੰਦਿਆ ਕਰਨੇ ਆ। ਕਹੀਂ ਆਪਾਂ ਐਸਐਸਪੀ ਜਾਂ ਕਿ ਅੱਗੇ ਵੀ ਇਹੋ ਮੰਗ ਰੱਖਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ।
ਤਰਸੇਮ ਹੈ, ਮੈਂ ਬਟਾਲਾ ਮਾਨਨਗਰ ਤੇ ਰਹਿਣਾ। ਦਰਗਾਬਾਦ ਮੇਰੀ ਬੇਟੀ ਸ਼ਵੇਤਾ ਦੀ ਸ਼ਾਦੀ ਹੋਈ ਸੀ।
ਕਿਹਦੇ ਕਰੀਬ?
ਅ, ਸ਼ਨੀ ਨਾਲ।
ਤੇ ਉਹਨੂੰ ਹੁਣ ਤੰਗ ਪਰੇਸ਼ਾਨ ਕਰਦੇ ਸੀ, ਸ਼ਰਾਬ ਵੀ ਪੀਂਦੇ ਸੀ, ਦਾਜ ਦੂਜ ਵੀ ਮੰਗਦੇ ਸੀ ਤੇ ਸਹੁਰਾ ਕੁੱਟਦੇ ਸੀ। ਤੇ ਇਹ ਦਵਾਈ ਖਵਾ ਖਵਾ ਖਾਧੀ ਆ ਕਿ ਖਵਾਤੀ, ਇਹਦਾ ਨਹੀਂ ਇਹਨੂੰ ਪਤਾ ਜੀ। ਤੇ ਕੁੜੀ ਦੀ ਡੈਥ ਹੋ ਗਈ ਆ। ਕੁੜੀ ਨੂੰ ਇੱਥੋਂ ਨਾ ਕਿਤੇ ਖੜਿਆ ਹੀ ਆ, ਆਂਦਾ ਮਰੂਗੀ ਤੇ ਇੱਥੇ ਘਰੇ ਮਰੂਗੀ, ਨਹੀਂ ਤੇ ਨਹੀਂ ਮਰੂਗੀ।
ਪ੍ਰਸ਼ਾਸਨ
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੌਣ ਕੌਣ ਹੈ ਇਹਦੇ ਵਿੱਚ?
ਇਹਦੇ ਵਿੱਚ ਉਹਦਾ ਕੁੜੀ ਦਾ ਸਹੁਰਾ ਤੇ ਸ਼ਨੀ, ਘਰ ਵਾਲਾ, ਘਰ ਵਾਲਾ ਸ਼ਨੀ।
ਕੋਈ ਮਾਮਲਾ ਨਹੀਂ ਸੀ ਘਰ 'ਚ, ਕੋਈ ਗੱਲ ਨਹੀਂ ਸੀ ਹੈਗੀ।
ਇਹਦਾ ਕਿਹੜੀ ਕੰਡੀਸ਼ਨ ਹੈਗੀ ਆ?
ਮੈਂ ਪੀਣ ਕਰਨੀ ਐ ਵੀ ਦਾਣੇ ਚੁਣਦੀ ਸੀਗੀ ਤੇ ਮੁੜ ਕੇ ਮੈਂ ਥੋੜ੍ਹੇ ਰਹਿ ਗਏ, ਮੈਂ ਆਪ ਸੱਟ ਲਏ ਤੇ ਰੋਟੀ ਬਣਾਉਂਦੀ ਸੀ। ਤੇ ਮੁੜ ਕੇ ਥੋੜ੍ਹਾ ਦੇਰ ਬਾਅਦ ਮੈਂ ਧਾਰ ਕੱਢ ਕੇ ਸ਼ਾਮ ਪਈ ਸੀ ਤੇ ਉਲਟੀਆਂ ਕਰਦੀ ਸੀ। ਤੇ ਮੈਂ ਕਿਹਾ ਵੀ ਕੀ ਹੋਇਆ, ਸਨੀ ਆਉਂਦਾ ਤੇ ਇਹਨੂੰ ਦਵਾਈ ਦਵਾ ਦਿੰਦਾ, ਇਹਨੇ ਕੁਝ ਖਾ ਖੂ ਲਿਆ ਵਾ, ਪਰੌਂਠੇ ਪਰਾਂਠੇ ਮੈਂ ਕਿਹਾ ਖਾ ਲੈਂਦੀ ਆ। ਤੇ ਇਹਨੂੰ ਮੁੜ ਕੇ ਇਹਦਾ ਉੱਥੇ ਮੇਰਾ ਦਿਓਰ ਬੈਠਾ ਸੀ, ਕਹਿੰਦਾ ਸੀਤਾ ਕੀ ਗੱਲ ਆ ਨੀ ਤੈਨੂੰ? ਕਹਿੰਦੀ ਚਾਚਾ ਮੈਂ ਕਣਕ ਦੀ ਦਵਾਈ ਖਾ ਲਈ ਆ, ਗੋਲੀ ਇੱਕ ਫੜ ਕੇ।
ਸੱਸ ਨੂੰ ਨਹੀਂ ਦੱਸਿਆ।
ਮੈਨੂੰ ਵੀ ਨਹੀਂ ਦੱਸਿਆ। ਆਪਾਂ ਫਿਰ ਨੱਸਣ ਭੱਜਣ ਡਿਆ ਪਿਆ ਭਾਜੀ, ਫਿਰ ਉਹ ਆਇਆ, ਫਿਰ ਲੈ ਗਏ ਉਹਨੂੰ।
ਇਹਨਾਂ ਢਿੱਲ ਨਹੀਂ ਪਾਈ।
ਅਸੀਂ ਇਨਸਾਫ ਚਾਹੁੰਦੇ ਹਾਂ, ਮੇਰੇ ਬੱਚੇ ਨਿੱਕੇ ਨਿੱਕੇ ਨੇ।
ਫੋਨ ਕਰਦੇ ਰਹੇ ਨੇ।
ਬੱਚੇ ਮੇਰੇ ਨਿੱਕੇ ਨਿੱਕੇ ਨੇ, ਤਿੰਨ ਪੋਤਰੀਆਂ ਪੋਤਰੇ ਆ, ਤੇ ਮੈਂ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੈ ਨਹੀਂ ਆ, ਨਾ ਕੋਈ ਚਾਚੀ ਨਾ ਕੋਈ ਤਾਈ ਉਹਨਾਂ ਦੀ, ਤੇ ਮੈਂ ਹੀ ਹੈਗੀ ਆ ਤੇ ਦਾਦਾ ਵਾ ਇੱਕ ਤੇ ਵਿਚਾਰਾ ਐਵੇਂ ਭੋਲਾ ਜਿਹਾ ਬੰਦਾ ਘਰ 'ਚ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾ- ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ, ਇਨਸਾਫ ਚਾਹੁੰਦੇ ਹਾਂ ਭਾਜੀ।
ਸੰਨੀ ਮਸੀਹ ਦਰਗਾਬਾਦ, ਇਹਦੀ ਆਈ ਇਨਫੋਰਮੇਸ਼ਨ ਵੀ ਇਹਨੇ ਕੋਈ ਜ਼ਹਿਰੀਲੀ ਦਵਾਈ ਖਾ ਕੇ ਇਹਦੀ ਮੌਤ ਹੋ ਗਈ ਆ। ਇਹਦੇ ਲੜਕੀ ਦੇ ਪਰਿਵਾਰ ਵਾਲੇ ਆ ਰਹੇ, ਜੋ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ ਕਰ ਰਹੇ ਆ।
India Crime News, जुल्म के खिलाफ जंग। आप देख रहे हैं India Crime News.